ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਜਿਹੜੀ ਮੈਂ ਤੁਹਾਨੂੰ ਚੀਜ਼ ਵਿਖਾ ਰਹੀ ਹਾਂ, ਇਹ ਇੱਕ ਦੀਵਾਨ ਬੈੱਡ ਦੀ ਚਾਦਰ ਆ, ਜਿਹੜੀ ਕਿ ਸਿੰਧੀ ਟਾਂਕੇ ਦੇ ਨਾਲ ਨਿਕਲੀ ਹੋਈ ਆ, ਜਿਹੜੀ ਕਿ ਸਾਡੇ ਲੋਕ ਪਹਿਲਾਂ, ਸਾਡੀਆਂ ਜਿਹੜੀਆਂ ਮਾਵਾਂ ਸੀਗੀਆਂ ਜਾਂ ਪੁਰਾਣੇ ਆਪਣੀਆਂ ਤੁਸੀਂ ਮਾਸੀਆਂ ਲਾ ਲਓ, ਮਾਮੀਆਂ, ਭੂਆ, ਚਾਚੀਆਂ, ਤਾਈਆਂ ਮਿਲ ਕੇ ਬੈਠ ਕੇ ਆਪਣੀਆਂ ਡਿਉਢੀਆਂ ਦੇ ਵਿੱਚ ਕੱਢਦੀਆਂ ਹੁੰਦੀਆਂ ਸੀ। ਅੱਜ ਮੈਂ ਤੁਹਾਨੂੰ ਉਸ ਚੀਜ਼ ਦੇ ਦਰਸ਼ਨ ਜਿਹੜੇ ਕਰਵਾ ਰਹੀ ਹਾਂ, ਜਿਹੜੀਆਂ ਚੀਜ਼ਾਂ ਸਾਡੇ ਮਤਲਬ ਪੰਜਾਬ ਦੇ ਵਿੱਚੋਂ ਹੁਣ ਗੁੰਮ ਹੀ ਹੋ ਚੁੱਕੀਆਂ ਨੇ। ਠੀਕ ਹੈ, ਇਸ ਜਿਹੜਾ ਟਾਂਕਾ ਨਿਕਲਿਆ ਹੋਇਆ ਇਹਦੇ ਉੱਪਰ, ਇਹਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇਹ ਕਿਹੜਾ ਟਾਂਕਾ ਆ। ਇਹ ਸਿੰਧੀ ਟਾਂਕਾ ਆ, ਮੈਨੂੰ ਅੱਜ ਵੀ ਆਉਂਦਾ ਆ ਇਹ ਵਾਲਾ। ਤੇ ਇਹ ਮੈਂ ਤੁਹਾਨੂੰ ਕਿਸੇ ਦਿਨ ਤੁਹਾਡੇ ਸਾਹਮਣੇ ਕੱਢ ਕੇ ਤੁਹਾਨੂੰ ਦਿਖਾਉਂਗੀ। ਉਹਦੇ ਵਾਸਤੇ ਮੈਂ ਸਪੈਸ਼ਲ ਇੱਕ ਵੀਡੀਓ ਜ਼ਰੂਰ ਬਣਾ ਕੇ ਤੁਹਾਨੂੰ ਭੇਜਾਂਗੀ। ਤੇ ਇਹ ਜਿਹੜੀ ਮੇਰੀ ਚਾਦਰ ਹੈ, ਇਹ ਮੇਰੇ ਮੰਮਾ ਦੇ ਕੋਲ ਸੀਗੀ ਤੇ ਮੈਂ ਉਹਨਾਂ ਦੇ ਕੋਲ ਸਪੈਸ਼ਲੀ ਆਪਣੇ ਕੋਲ ਰੱਖਣ ਵਾਸਤੇ ਇੱਕ ਨਿਸ਼ਾਨੀ ਦੀ ਤਰ੍ਹਾਂ ਮੈਂ ਲੈ ਕੇ ਆਈ ਹਾਂ ਕਿ ਪੁਰਾਣੀ, ਬਹੁਤ ਮਤਲਬ ਜ਼ਿਆਦਾ ਪੁਰਾਣੀ, ਮੈਂ ਤੁਹਾਨੂੰ 50 ਸਾਲ, 55 ਸਾਲ ਵੀ ਕਹਿ ਸਕਦੀ ਹਾਂ, 60 ਸਾਲ ਵੀ ਹੋ ਸਕਦੇ ਚਾਦਰ ਨੂੰ। ਤੇ ਚਲੋ ਮੈਂ ਇੰਨਾ ਕੁ ਕਹਿ ਸਕਦੀ 55 ਸਾਲ, ਇਸ ਤੋਂ ਮੈਨੂੰ ਜ਼ਿਆਦਾ ਹੀ ਲੱਗਦੇ ਨੇ, ਕਿਉਂਕਿ ਇਸ ਟਾਈਮ ਮੈਂ ਮੰਮਾ ਨਾਲ ਗੱਲ ਨਹੀਂ ਕੀਤੀ ਹੋਈ ਕਿ ਕਿੰਨੇ ਸਾਲ ਪੁਰਾਣੀ ਆ, ਬਟ ਮੈਨੂੰ ਇੰਨੇ ਕੁ ਲੱਗਦੀ ਆ, 55 ਜਾਂ 60 ਦੇ ਕਰੀਬ ਆ। ਇਹ ਜਿਹੜੀ ਚਾਦਰ ਆ, ਮੇਰੇ ਮਾਮੀ ਜੀ ਨੇ ਕੱਢੀ ਹੋਈ ਆ। ਮਾਮੀ ਜੀ, ਮੇਰੇ ਵੱਡੇ ਮਾਮੀ ਜੀ ਨੇ ਕੱਢੀ ਆ, ਉਹਨਾਂ ਦਾ ਨਾਮ ਸੀਗਾ ਦਰਸ਼ਨ ਕੌਰ। ਤੇ ਉਹਨਾਂ ਨੇ ਇਹ ਚਾਦਰ ਕੱਢੀ ਸੀਗੀ। ਮਤਲਬ ਮੰਮਾ ਮੇਰਿਆਂ ਨੇ ਕਹਿਣਾ, ਮੰਮਾ ਦੇ ਕੋਲ ਰਹਿਣਾ, ਉਹਨਾਂ ਨੇ ਆਣ ਕੇ ਤੇ ਕਹਿਣਾ ਵੀ ਤੁਸੀਂ ਚਾਦਰ ਕੱਢੋ। ਤੇ ਮੈਂ ਜਿਹੜੀ ਸਾਈਡਾਂ ਦੇ ਉੱਪਰ ਦੇਖੋ, ਇਹ ਜਿਹੜੀ ਸਾਈਡਾਂ ਦੇ ਉੱਤੇ ਬੀਡਿੰਗ ਹੋਈ ਆ, ਇਹ ਮੇਰੀ ਮੰਮਾ ਨੇ ਕੀਤੀ ਆ। ਇਹ ਹੈਗੀ ਜੇ ਕਾਟਨ ਦਾ ਇੱਕ ਸੂਤੀ ਜਿਹਾ ਧਾਗਾ ਹੁੰਦਾ ਸੀਗਾ, ਬਹੁਤ ਬਰੀਕ, ਤੇ ਬਰੀਕ ਕਰੋਸ਼ੀਏ ਦੇ ਨਾਲ ਇਹਨੂੰ ਬੁਣ ਕੇ ਅਲੱਗ ਤੋਂ, ਤੇ ਫਿਰ ਇਹਨੂੰ ਸਿਲਾਈ ਮਸ਼ੀਨ ਦੇ ਨਾਲ ਇੱਥੋਂ ਅਟੈਚ ਕੀਤਾ ਗਿਆ ਆ। ਇਹਨੂੰ ਅਲੱਗ ਬਣਾਇਆ ਵਾ, ਬਣਾਇਆ ਵੀ ਇਹਨੂੰ ਇਹ ਇਸ ਤਰੀਕੇ ਦੇ ਨਾਲ ਲੈਂਥ ਦੇ ਵਿੱਚ ਇਹਨੂੰ ਬੁਣਿਆ ਗਿਆ ਹੈ ਬਰੀਕ ਵਾਲੇ ਕਰੋਸ਼ੀਏ ਦੇ ਨਾਲ। ਤੇ ਇਹਨੂੰ ਫਿਰ ਇਦਾਂ ਰੱਖ ਕੇ ਉੱਪਰ ਸਟਿਚ ਕੀਤਾ ਗਿਆ ਸਿਲਾਈ ਮਸ਼ੀਨ ਨਾਲ। ਤੇ ਇੱਧਰ ਦੇਖੋ, ਇੱਧਰ ਸਿਲਾਈ ਮਸ਼ੀਨ ਦੀ ਆਈ ਹੈ ਸਟਿਚਿੰਗ ਵੀ ਕਿਵੇਂ ਹੋਈ ਹੈ ਲੈਸ, ਤੇ ਤੁਸੀਂ ਲੈਸ ਦੇਖ ਸਕਦੇ ਹੋ, ਕਾਟਨ ਦੀ ਲੇਸ ਆ। ਪਹਿਲਾਂ ਕੀ ਕਰਦੇ ਹੁੰਦੇ ਸੀ ਲੋਕ, ਆਪਣੀਆਂ ਮਾਵਾਂ ਬਜ਼ੁਰਗ ਲੋਕ ਕਹਿਣ, ਚਿੱਟਾ ਕੱਪੜਾ ਧੋਤਾ ਆ ਨਾ, ਤੇ ਉਹਨੂੰ ਅਸੀਂ ਨੀਲ ਜ਼ਰੂਰ ਲਾਉਣਾ ਆ। ਹੁਣ ਉਹ ਮਤਲਬ ਸਮਾਂ ਨਹੀਂ ਰਿਹਾ, ਅੱਜ ਕੱਲ੍ਹ ਕੋਈ ਵੀ ਕੁੜਤੇ ਪਜਾਮਿਆਂ ਨੂੰ ਵੀ ਨੀਲ ਨਹੀਂ ਲਾਉਂਦਾ।
ਅੱਜ ਕੱਲ੍ਹ ਅਸੀਂ ਆਪਣੇ ਕਿਸੇ ਵੀ ਚਿੱਟੇ ਕੱਪੜੇ ਨੂੰ ਨੀਲ ਲਾਉਂਦੇ ਹਾਂ। ਨੀਲ ਤੁਸੀਂ ਚਾਹੇ ਜਿੰਨਾ ਮਰਜ਼ੀ ਵਧੀਆ ਲਿਆਓ, ਹੈ ਨਾ, ਉਹ ਕੋਈ ਵੀ ਨੀਲ ਲਾ ਲਓ ਤੇ ਚਿੱਟਾ ਕੱਪੜਾ ਖਰਾਬ ਹੋ ਜਾਂਦਾ। ਤੇ ਇਹ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਬਿਲਕੁਲ ਚਾਰੇ ਸਿਰਿਆਂ ਦੇ ਉੱਪਰ ਮੇਰੀ ਮੰਮਾ ਨੇ ਲੇਸ ਬੁਣ ਕੇ ਤੇ ਲਗਾਈ ਹੋਈ ਆ। ਤੇ ਇਹ ਹੈਗੀ ਦੀਵਾਨ ਬੈੱਡ ਦੀ ਚਾਦਰ ਆ, ਜਿਹੜੀ ਕਿ ਮੈਂ ਬੈੱਡ ਦੇ ਉੱਪਰ ਵਿਛਾ ਕੇ ਤੁਹਾਨੂੰ ਦਿਖਾ ਰਹੀ ਹਾਂ, ਕਿਉਂਕਿ ਦੇਖੋ ਕਿੰਨੀ ਖੁੱਲ੍ਹੀ ਆ। ਇਹਨੂੰ ਕੀ ਕਹਿੰਦੇ ਸੀ? ਖੱਦਰ ਕੇਸਮੈਂਟ ਕਹਿੰਦੇ ਆ ਸ਼ਾਇਦ, ਤਾਂ ਕੁਝ ਹੋਰ ਵੀ ਕਹਿੰਦੇ ਹੋਣਗੇ, ਮੈਨੂੰ ਇੰਨਾ ਕੁ ਪਤਾ ਹੈ, ਜ਼ਿਆਦਾ ਨਹੀਂ। ਤੇ ਜਿਹੜੇ ਮੇਰੇ ਮਾਮੀ ਜੀ ਨੇ ਚਾਦਰ ਕੱਢੀ ਹੋਈ ਆ, ਉਹ ਮਾਮੀ ਜੀ 1 ਸਾਲ ਹੋ ਗਿਆ ਐਕਸਪਾਇਰ ਹੋ ਚੁੱਕੇ ਆ। ਤੇ ਦੇਖੋ, ਬੰਦੇ ਦੀ ਕੋਈ ਗਰੰਟੀ ਨਹੀਂ ਹੈਗੀ, ਚੀਜ਼ਾਂ ਦੀ ਹੈਗੀ ਆ। ਉਹਨਾਂ ਦੇ ਹੱਥਾਂ ਦੀ ਚਾਦਰ ਕੱਢੀ ਹੋਈ ਆ, ਇੰਨੀ ਕੁ ਵਧੀਆ, ਕਿਤੇ ਵੀ ਕੋਈ ਮਿਸਟੇਕ ਨਹੀਂ ਹੈਗੀ ਕਿਸੇ ਵੀ ਫਲਾਵਰ ਦੇ ਵਿੱਚ, ਜਿੱਦਾਂ ਮਸ਼ੀਨੀ ਕੱਢੀ ਹੁੰਦੀ ਆ। ਦੇਖੋ ਤੁਸੀਂ, ਇੰਨਾ ਬਰੀਕ ਜਿਹਾ ਧਾਗਾ ਆ ਤੇ ਇੰਨੀ ਬਰੀਕ ਚਾਦਰ ਆ, ਜਿਹਦੇ ਵਿੱਚੋਂ ਗਿਣ ਗਿਣ ਕੇ ਆਪਾਂ ਲੈਣੇ ਹੁੰਦੇ ਆ, ਫਿਰ ਜਾ ਕੇ ਕਿਤੇ ਤੇ ਇਹ ਸਾਡਾ ਸਿੰਧੀ ਟਾਂਕਾ ਜਿਹੜਾ ਤਿਆਰ ਹੁੰਦਾ ਆ। ਤੇ ਇਹਨਾਂ ਨੇ ਇੰਨੀ ਬਰੀਕ ਚਾਦਰਾਂ ਕੱਢ ਕੇ ਵੀ ਇਹਨਾਂ ਨੂੰ ਐਨਕਾਂ ਨਹੀਂ ਲੱਗੀਆਂ ਸੀ, ਜਿਹੜੀਆਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਫੋਨ ਵੇਖਣ ਦੇ ਨਾਲ, ਟੀਵੀ ਵੇਖਣ ਦੇ ਨਾਲ, 24-24 ਘੰਟੇ ਫੋਨ ਚਲਾ ਚਲਾ ਕੇ ਆਪਣੇ ਆਪ ਨੂੰ ਸਪੈਕਸ ਲਾ ਲਈਆਂ ਹੋਈਆਂ। ਬਹੁਤ ਸਾਰੀਆਂ ਇੱਦਾਂ ਦੀਆਂ ਬੱਚੇ ਗਲਤੀਆਂ ਕਰਦੇ ਆ। ਫਿਰ ਹੋਰ ਵੀ ਚੀਜ਼ਾਂ ਨੇ ਮੇਰੇ ਕੋਲ। ਅਸੀਂ ਪਹਿਲਾਂ ਇੱਦਾਂ ਕਰਕੇ ਪੱਤੇ ਵਾਲੀਆਂ ਪੱਖੀਆਂ ਲੈਂਦੇ ਹੁੰਦੇ ਸੀ ਤੇ ਜਦੋਂ ਵੀ ਅਸੀਂ ਪੱਖੀ ਲੈ ਲੈਣੀ ਆ ਤੇ ਉਹਨੂੰ ਮੇਰੇ ਮੰਮਾ ਨੇ ਕਹਿਣਾ ਕਿ ਇੱਦਾਂ ਕਰਕੇ ਕੱਪੜਾ ਲਗਾ ਲਓ ਨਾ, ਤੇ ਇਹਦੀ ਜਿਹੜੀ ਲਾਈਫ ਆ ਵੱਧ ਜਾਂਦੀ ਆ। ਚੀਜ਼ ਨੂੰ ਅਸੀਂ ਜਿੰਨਾ ਵੀ ਜ਼ਿਆਦਾ ਸਵਾਰਾਂਗੇ, ਉਹਦੀ ਉਮਰ ਓਨੀ ਹੀ ਲੰਬੀ ਹੋ ਜੂਗੀ। ਤੇ ਮੇਰੀ ਮੰਮਾ ਨੇ ਬੈਠੇ ਬੈਠਿਆਂ ਨੇ ਜਦੋਂ ਵੀ ਮੇਰੇ ਕੋਲ ਆਉਣਾ, ਮੈਨੂੰ ਕਹਿਣਾ, "ਤੂੰ ਪੱਖੀਆਂ ਦੇ ਮੈਨੂੰ," ਤੇ ਮੈਂ ਉਹਨਾਂ ਨੂੰ ਇੱਦਾਂ ਕੱਪੜਾ ਲਾ ਕੇ ਤਿਆਰ ਕਰਦਾ। ਮੇਰੇ ਕੋਲ ਜਿੰਨੀਆਂ ਵੀ ਪੱਖੀਆਂ, ਮੇਰੀ ਮੰਮਾ ਨੇ ਇੱਦਾਂ ਮੈਨੂੰ ਕਿੰਨੇ ਸਾਰੇ ਕੱਪੜੇ ਹਰ ਤਰ੍ਹਾਂ ਦੇ ਕਾਟਨ ਦੇ ਲਾ ਲਾ ਕੇ ਤੇ ਮੈਨੂੰ ਇੱਦਾਂ ਤਿਆਰ ਕਰਕੇ ਦਿੱਤੀਆਂ ਸੀਗੀਆਂ। ਇਹ ਵੀ ਮੇਰੇ ਕੋਲ ਕਾਫੀ ਪੁਰਾਣੀਆਂ ਨੇ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਤੇ ਜ਼ਰੂਰਤ ਨਹੀਂ ਪੈਂਦੀ, ਘਰ ਦੇ ਵਿੱਚ ਇਨਵੇਟਰ ਹੁੰਦਾ ਆ, ਇਸ ਲਈ ਸਾਨੂੰ ਪੱਖੀਆਂ ਦੀ ਲੋੜ ਨਹੀਂ ਪੈਂਦੀ। ਤੇ ਆਹ ਜਿਹੜੀ ਪੱਖੀ ਆ, ਤੁਸੀਂ ਦੇਖ ਸਕਦੇ ਹੋ, ਇਹ 25 ਸਾਲ ਪੁਰਾਣੀ ਪੱਖੀ ਆ। ਇਹ ਮੇਰੇ ਸਹੁਰਾ ਸਾਹਿਬ ਵੀ ਇਹਨੂੰ ਜਿਹੜਾ ਝੱਲਦੇ ਹੁੰਦੇ ਸੀਗੇ ਤੇ ਇਹਦੇ ਨਾਲ ਹਵਾ ਲੈਂਦੇ ਹੁੰਦੇ ਸੀਗੇ ਬੈਠਿਆਂ ਪਿੰਡਾਂ ਦੇ ਵਿੱਚ, ਜਦੋਂ ਲਾਈਟ ਨਹੀਂ ਹੁੰਦੀ ਸੀ। ਇਸ ਟਾਈਮ ਤਾਂ ਅਸੀਂ ਸ਼ਹਿਰਾਂ 'ਚ ਰਹਿ ਰਹੇ ਹਾਂ, ਪਹਿਲਾਂ ਸਾਡੀ ਮੈਰਿਜ ਹੀ ਪਿੰਡ 'ਚ ਹੋਈ ਸੀ ਤੇ ਉੱਥੇ ਇਹਨੂੰ ਜਦੋਂ ਝੱਲਣਾ ਤੇ ਇਹਨਾਂ 'ਚੋਂ ਆਵਾਜ਼ ਆਉਂਦੀ ਹੁੰਦੀ ਸੀਗੀ। ਤੇ ਦੇਖੋ ਕਿਵੇਂ ਦੀ ਆ, ਟੁੱਟੀ ਪਈ ਆ ਵਿਚਾਰੀ, ਤੇ ਬਸ ਇਹਨਾਂ ਨੂੰ ਧੋ ਕੇ ਤੇ ਮੈਂ ਸਾਂਭ ਕੇ ਰੱਖਿਆ ਹੋਇਆ ਇੱਕ ਨਿਸ਼ਾਨੀ ਦੀ ਤੌਰ ਤੇ।
ਕਿ ਐਵੇਂ ਦੀਆਂ ਪੱਖੀਆਂ ਹੋ ਗਈਆਂ, ਇੱਕ ਇੱਦਾਂ ਦੀਆਂ ਹੋ ਗਈਆਂ। ਤੇ ਇਹ ਬਸ ਇੱਦਾਂ ਸਾਰੀਆਂ ਮੈਂ ਲਿਫਾਫੇ 'ਚ ਪਾ ਕੇ ਤੇ ਸਾਂਭ ਕੇ ਰੱਖੀਆਂ, ਕਦੀ ਵੀ ਜ਼ਿੰਦਗੀ 'ਚ ਲੋੜ ਪੈ ਸਕਦੀ ਚੀਜ਼ ਦੀ। ਇਹ ਵੀ ਆਪਣਾ ਇੱਕ ਵਿਰਸਾ ਆ, ਚੱਦਰਾਂ ਕੱਢਣੀਆਂ, ਫਿਰ ਪੱਖੀਆਂ ਬੁਣਨੀਆਂ, ਤੇ ਸਭ ਤੋਂ ਸੋਹਣੀ ਚੀਜ਼। ਇਹ ਮੇਰੇ ਵੱਡੇ ਭੈਣ ਜੀ, ਜਿਨ੍ਹਾਂ ਨੇ ਮਤਲਬ ਉਹਨਾਂ ਦੀ ਉਮਰ ਵੀ ਇਸ ਟਾਈਮ 55-60 ਦੇ ਕਰੀਬ ਆ, ਜਿਨ੍ਹਾਂ ਨੇ ਆਹ ਬੁਣੀ ਹੋਈ ਸੀਗੀ ਤੇ ਮਤਲਬ ਸਾਰਿਆਂ ਨੂੰ ਇੱਕ ਇੱਕ ਪੱਖੀਆਂ ਬੁਣ ਕੇ ਉਹਨਾਂ ਨੇ ਦਿੱਤੀਆਂ ਹੋਈਆਂ ਸੀਗੀਆਂ। ਇਹਨੂੰ ਵੀ 25-30 ਸਾਲ ਹੋ ਗਏ ਆ ਪੱਖੀ ਨੂੰ। ਤੇ ਤੁਸੀਂ ਦੇਖੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪੱਖੀ ਬੁਣਨੀ ਨਹੀਂ ਆਉਂਦੀ ਹੋਣੀ। ਕਿੰਨੀ ਸੋਹਣੀ ਬੁਣੀ ਆ। ਮੈਂ ਇਹਨੂੰ ਇੱਕ ਦਿਨ ਰੰਗ ਕਰਦੀ ਪਈ ਸੀ। ਆਹ ਦੇਖੋ, ਮੈਂ ਇੱਥੇ ਥੋੜ੍ਹਾ ਜਿਹਾ ਕੀਤਾ ਆ, ਆਹ ਵਿੱਚ ਰਹਿੰਦਾ ਸੀ ਕਰਨ ਵਾਲਾ ਤੇ ਆਹ ਸਾਈਡਾਂ ਤੇ ਵੀ, ਕਿਉਂਕਿ ਇਹਨੂੰ ਮੈਂ ਕਿਹਾ ਦੁਬਾਰਾ ਤੋਂ ਨਿਊ ਬਣਾਈਏ। ਜਦੋਂ ਆਪਾਂ ਸਾਰੇ ਜਾਣੇ ਬੈਠ ਕੇ, ਜਦੋਂ ਘਰੇ 'ਚ ਕੋਈ ਗੈਸਟ ਵਗੈਰਾ ਆਉਂਦੇ ਹੁੰਦੇ ਸੀਗੇ ਤੇ ਪੱਖੀ ਝੱਲਣੀ ਤੇ ਆਵਾਜ਼ ਆਉਂਦੀ ਹੁੰਦੀ ਸੀ, ਕੜੀਂ ਕੜੀਂ ਕਰਦੀਆਂ ਹੁੰਦੀਆਂ ਸੀ ਇੱਥੋਂ ਪੱਖੀਆਂ, ਤੇ ਬੜਾ ਹੀ ਵਧੀਆ ਲੱਗਦਾ ਹੁੰਦਾ ਸੀਗਾ ਉਦੋਂ। ਤੇ ਮਤਲਬ ਇਹਨਾਂ ਦਾ ਕੁਛ ਅਲੱਗ ਹੀ ਜਿਹੀ ਹਵਾ ਹੁੰਦੀ ਸੀਗੀ ਝੱਲਣਾ। ਇਹੀ ਆਪਣਾ ਏਸੀ ਹੁੰਦਾ ਸੀ, ਇਹੀ ਉਦੋਂ ਸਾਡਾ ਇਨਵਰਟਰ ਹੁੰਦਾ ਸੀ। ਤੇ ਦੇਖੋ ਜਿਹੜੀਆਂ ਕਿ ਮੈਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ, ਇੱਦਾਂ ਦੀਆਂ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਮੈਂ ਸਾਂਭੀਆਂ ਹੋਈਆਂ ਆਪਣੇ ਕੋਲ ਨਿਸ਼ਾਨੀਆਂ। ਤੇ ਮੈਂ ਹੌਲੀ ਹੌਲੀ ਕਰਕੇ ਇੱਦਾਂ ਤੁਹਾਡੇ ਸਾਹਮਣੇ ਆਪਣੀਆਂ ਨਿਸ਼ਾਨੀਆਂ ਜਿਹੜੀਆਂ ਬਜ਼ੁਰਗਾਂ ਦੀਆਂ, ਵੱਡਿਆਂ ਦੀਆਂ ਮੈਂ ਲੈ ਕੇ ਆਊਂਗੀ। ਤੇ ਤੁਸੀਂ ਦੱਸਣਾ ਤੁਹਾਨੂੰ ਇਹ ਸਭ ਕੁਛ ਕਿਵੇਂ ਦਾ ਲੱਗਦਾ ਆ। ਤੇ ਮਿਲਦੇ ਹਾਂ ਨੈਕਸਟ ਵਲੌਗ ਨਾਲ। Thank you.